ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ 'ਚ ਇੱਕ ਜੁਲਾਈ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਸਵੇਰ ਦੇ ਛੇ ਵਜੇ ਤੋਂ ਸ਼ਾਮਾਂ ਤਾਈਂ ਪੰਜਾਬ ਦੇ ਕਿੰਨਾ ਕਈ ਭਾਗਾਂ 'ਚ ਆਪਾਂ ਨੂੰ ਤੇਜ਼ ਮੋਹਲੇਧਾਰ ਮੀਂਹ ਦੇ ਨਾਲ ਹਨੇਰੀ ਝੱਖੜ ਦੇਖਣ ਨੂੰ ਮਿਲ ਸਕਦਾ ਹੈ। ਕਿਹਨਾਂ ਜ਼ਿਲ੍ਹਿਆਂ ਵਿੱਚ ਇਹ ਹਾਲ ਦੇਖਣ ਨੂੰ ਮਿਲੂਗਾ, ਕਿਹਨਾਂ ਜ਼ਿਲ੍ਹਿਆਂ ਵਿੱਚ ਕਾਫੀ ਤਕੜੀ ਗਰਜ ਚਮਕ ਨਾਲ ਕਾਫੀ ਤਕੜਾ ਮੀਂਹ ਦੇਖਣ ਨੂੰ ਮਿਲ ਸਕਦਾ ਆਉਂਦੇ ਕੁਝ ਘੰਟਿਆਂ 'ਚ, ਇਹ ਸਾਰਾ ਕੁਝ ਜਾਣਨ ਲਈ ਆਪਣੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਛੇ ਵਜੇ ਦੀਆਂ ਲਾਈਵ ਸੈੱਟ ਤੇ ਵੀ ਦੇਖ ਸਕਦੇ ਹੋ ਸਵੇਰ ਦੀਆਂ। ਪੰਜਾਬ ਦੇ ਦੇਖੋ ਕਾਫੀ ਤਗੜਾ ਸਿਸਟਮ ਕ੍ਰੀਏਟ ਹੋ ਚੁੱਕਾ ਹੈ, ਜੋ ਕਿ ਮਾਝੇ ਵਾਲਾ ਸਿਸਟਮ ਕ੍ਰੀਏਟ ਹੋਇਆ ਹੈ, ਜਿਸ ਨੇ ਲਗਭਗ ਦੁਆਬੇ ਦੇ ਸਾਰੇ ਭਾਗ ਕਵਰ ਕਰ ਲਏ ਹਨ। ਤੁਸੀਂ ਦੇਖ ਸਕਦੇ ਹੋ ਰੇਨਫਾਲ ਡਾਟਾ, ਪੰਜਾਬ ਦੇ ਕਈ ਭਾਗ ਜਦੋਂ ਤਗੜਾ ਮੀਂਹ ਨਾਲ ਕਾਫੀ ਤਗੜੀ ਗਰਜ ਚਮਕ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਕਾਫੀ ਭਾਗ 'ਚ ਕਾਫੀ ਤਗੜਾ ਮੀਂਹ ਦੇ ਨਾਲ ਗਰਜ ਚਮਕ ਦੇਖਣ ਨੂੰ ਮਿਲ ਰਹੀ ਹੈ। ਬਾਕੀ ਜ਼ਿਲ੍ਹੇ ਵਾਈਜ਼ ਗੱਲ ਕਰ ਲਈਏ, ਪੰਜਾਬ ਦੇ ਕਿਹਨਾਂ ਭਾਗਾਂ 'ਚ ਮੀਂਹ ਜ਼ਿਆਦਾ ਸਾਰਾ ਹਨ। ਜ਼ਿਆਦਾ ਮੀਂਹ ਦੇ ਸਾਰ ਆਪਣੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ, ਕਪੂਰਥਲਾ ਦੇ ਭਾਗ, ਹੁਸ਼ਿਆਰਪੁਰ, ਲੁਧਿਆਣਾ, ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ ਹੋ ਗਿਆ। ਇਹਨਾਂ ਭਾਗਾਂ 'ਚ ਥੋੜ੍ਹੇ ਜਿਹੇ ਜ਼ਿਆਦਾ ਮੀਂਹ ਦੇ ਆਸਾਰ ਹਨ। ਇਸ ਵਕਤ ਆਹ ਬੈਲਟ 'ਚ ਥੋੜ੍ਹੇ ਜਿਹੇ ਮੀਂਹ ਜ਼ਿਆਦਾ ਪੈ ਰਹੇ ਹਨ। ਲੁਧਿਆਣਾ, ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ, ਫਤਿਹਗੜ੍ਹ ਸਾਹਿਬ, ਬਰਨਾਲਾ, ਮੋਗੇ ਦੇ ਭਾਗ ਥੋੜ੍ਹੇ। ਬਾਕੀ ਮਾਝੇ ਦੁਆਬੇ ਵਿੱਚ ਕਾਫੀ ਤਕੜੀ ਝੱਟ ਦੇਖਣ ਨੂੰ ਮਿਲੀ ਆਪਾਂ ਨੂੰ। ਮਾਲਵੇ ਵਿੱਚ ਵੀ ਇਸ ਬੱਦਲ ਦੀ ਐਂਟਰੀ ਜ਼ਰੂਰ ਹੋ ਸਕਦੀ ਹੈ। ਆਉਂਦੇ ਕੁਝ ਘੰਟਿਆਂ 'ਚ ਸਿਸਟਮ ਆਪਣੇ ਮਾਲਵੇ ਦੇ ਇਲਾਕਿਆਂ ਨੂੰ ਵੀ ਕਵਰ ਕਰ ਸਕਦਾ ਹੈ, ਪਰ ਇਹਨਾਂ ਵਿੱਚ ਆਪਣੇ ਦਰਮਿਆਨੇ ਪੱਧਰ 'ਤੇ ਹੀ ਮੀਂਹ ਦੇ ਆਸਾਰ ਹਨ, ਕਿਉਂਕਿ ਤਕੜਾ ਮੀਂਹ ਆਪਣੇ ਲਗਭਗ ਪੁਆਧ ਦੇ ਖੇਤਰਾਂ ਵਿੱਚ ਦੇਖਣ ਨੂੰ ਜ਼ਰੂਰ ਮਿਲ ਸਕਦਾ, ਪਰ ਫਤਿਹਗੜ੍ਹ ਸਾਹਿਬ, ਮੋਹਾਲੀ, ਪਟਿਆਲਾ ਜਿਹੜੇ ਇੱਧਰਲੇ ਭਾਗ ਹੋ ਗਏ ਆਪਣੇ ਲਗਭਗ ਇਹਨਾਂ ਵਿੱਚ ਵੀ ਮੀਂਹ ਜ਼ਰੂਰ ਦੇਖਣ ਨੂੰ ਮਿਲ ਸਕਦਾ ਆਉਂਦੇ ਕੁਛ ਤਿੰਨ ਚਾਰ ਘੰਟਿਆਂ ਦੇ ਦਰਮਿਆਨ। ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ, ਮਾਨਸਾ, ਬਰਨਾਲਾ, ਮੋਗਾ, ਸੰਗਰੂਰ, ਪਰ ਇਹਨਾਂ ਵਿੱਚ ਥੋੜ੍ਹੇ ਦਰਮਿਆਨੇ ਮੀਂਹ ਦੇ ਆਸਾਰ ਹਨ। ਜ਼ਿਆਦਾ ਭਾਰੀ ਮੀਂਹ ਮਤਲਬ ਕੁੱਲ ਮਿਲਾ ਕੇ ਗੱਲ ਕਰੀਏ ਪੰਜਾਬ ਦੀ ਇੰਨੀ ਕੁ ਬੈਲਟ ਹੋ ਗਈ, ਇਹਨਾਂ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਕਪੂਰਥਲਾ ਦੇ ਭਾਗ, ਹੁਸ਼ਿਆਰਪੁਰ, ਲੁਧਿਆਣਾ, ਸ਼ਹੀਦ ਭਗਤ ਸਿੰਘ ਨਗਰ, ਸੰਗਰੂਰ ਦੇ, ਪਟਿਆਲਾ ਦੇ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ। ਜਦੋਂ ਇਹ ਸਿਸਟਮ ਐਂਟਰ ਕਰੂਗਾ ਉਦੋਂ ਆਪਣੇ ਕਾਫੀ ਤਕੜੀਆਂ ਤੇਜ਼ ਹਵਾਵਾਂ ਦਸ ਵੀਹ ਤੀਹ ਚਾਲੀ ਕਿਲੋਮੀਟਰ ਦੀਆਂ ਚੱਲ ਸਕਦੀਆਂ ਨੇ। ਸਾਡੇ ਏਰੀਆ ਕਪੂਰਥਲਾ ਹੈ, ਸਾਡੇ ਸਿਸਟਮ ਸਵੇਰੇ ਐਂਟਰ ਕਰ ਚੁੱਕਾ ਹੈ ਸਾਢੇ ਕੁ ਪੰਜ ਕਰੀਬ। ਕਾਫੀ ਤਕੜਾ ਮੀਂਹ ਸਾਡੇ ਦੇ ਕੇ ਤੇ ਪੈ ਰਿਹਾ ਹੈ, ਕਾਫੀ ਤਕੜਾ ਮੀਂਹ। ਮੈਂ ਵੀਡੀਓ ਵੀ ਐਡ ਕਰ ਦੂੰਗਾ। ਕਾਫੀ ਤਕੜਾ ਮੀਂਹ ਤੇ ਕਾਫੀ ਤਕੜੇ ਮੀਂਹ ਝੱਟ ਲੱਗੀ ਹੋਈ ਹੈ। ਬਾਕੀ ਹਨੇਰੀ ਵੀ ਚੱਲੀ ਕਾਫੀ ਸਾਡੇ ਤਾਂ ਏਰੀਏ 'ਚ। ਬਾਕੀ ਤੁਸੀਂ ਆਪਣੇ ਜ਼ਿਲ੍ਹੇ ਦਾ ਹਾਲ ਜ਼ਰੂਰ, ਸਾਡੇ ਏਰੀਏ 'ਚ ਕਿੱਦਾਂ ਦਾ ਮੌਸਮ ਹੈ। ਬਾਕੀ ਅੱਜ ਦੇ ਵਿੱਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰੋ। ਗਰਜ ਚਮਕ ਵੀ ਕਾਫੀ ਵੱਡੇ ਪੱਧਰ ਤੇ ਹੋ ਸਕਦੀ ਹੈ ਤੇ ਮੀਂਹ ਦੀ ਵੀ ਤਗੜੀ ਝੱਟ ਦੇਖਣ ਨੂੰ ਮਿਲ ਸਕਦੀ ਹੈ ਇਹਨਾਂ ਪੰਜਾਬ ਦੇ ਇਲਾਕਿਆਂ 'ਚ। ਗਰਜ ਚਮਕ ਨਾਲ ਹਨੇਰੀ ਵੀ ਚੱਲ ਸਕਦੀ ਹੈ। ਅੱਜ ਦੇ ਵਿੱਚ ਨਹੀਂ, ਧੰਨਵਾਦ।